ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ, ਅੱਜ ਰੱਖਦੇ ਹਾਂ ਤੁਹਾਡੇ ਸਾਹਮਣੇ। ਮੈਂ ਕਿ ਇੱਕ ਅਨਪੜ੍ਹ ਇਸਤਰੀ ਹੈ, ਵਿਚਾਰੀ ਪੜ੍ਹੀ ਲਿਖੀ ਨਹੀਂ, ਉਸ ਦਾ ਪਤੀ ਪਰਦੇਸ ਗਿਆ, ਸਮਾਂ ਪਾ ਕੇ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ ਔਰ ਲਿਖੀ ਹੈ ਪਤਨੀ ਨੂੰ। ਹੁਣ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ, ਜਿਸ ਤਰ੍ਹਾਂ ਦਾ ਸੰਬੰਧ ਹੋਵੇ, ਸੰਬੰਧਿਤ ਅਲਫਾਜ਼ ਵੈਸੇ ਹੀ ਹੁੰਦੇ ਨੇ। ਭਰਾ ਭਰਾ ਨੂੰ ਚਿੱਠੀ ਲਿਖੇ ਤਾਂ ਭਰਾ ਕਰਕੇ ਸੰਬੋਧਨ ਕਰੇਗਾ ਨਾ, ਤੇ ਪਿਤਾ ਪੁੱਤਰ ਨੂੰ ਚਿੱਠੀ ਲਿਖੇ ਤੇ ਪੁੱਤਰ ਕਰਕੇ ਸੰਬੋਧਨ ਕਰੇਗਾ, ਪਤੀ ਪਤਨੀ ਨੂੰ ਚਿੱਠੀ ਲਿਖੇ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ। ਚਿੱਠੀ ਮਿਲੀ, ਵਿਚਾਰੀ ਅਨਪੜ੍ਹ ਚਲੀ ਗਈ ਪੜੋਸੀ ਕੋਲ, ਪੜੋਸ ਦੇ ਚਲੀ ਗਈ ਤੇ ਕਹਿੰਦੀ, ਵੀਰ ਜੀ, ਇਹ ਚਿੱਠੀ ਕਿੱਥੋਂ ਆਈ ਹੈ, ਪੜ੍ਹ ਕੇ ਸੁਣਾਓ। ਹੁਣ ਇੱਕ ਇੱਕ ਅੱਖਰ ਜੋ ਪਤੀ ਨੇ ਪਤਨੀ ਨੂੰ ਲਿਖਿਆ ਹੈ, ਉਹ ਪੜ੍ਹਦਾ ਹੈ, ਸੰਬੰਧਿਤ ਅਲਫਾਜ਼ ਵੀ ਪੜ੍ਹਦਾ ਹੈ। ਮੇਰੀ ਪਿਆਰੀ ਪਤਨੀ, ਉਹ ਸੰਬੰਧਿਤ ਜੋ ਮੁਖਾਤਬ ਕੀਤਾ ਹੈ ਉਹ ਵੀ ਪੜ੍ਹਦਾ ਹੈ। ਤੇ ਪਤਨੀ ਹੁੰਗਾਰਾ ਭਰੀ ਜਾਂਦੀ ਹੈ, ਉਹ ਸਾਰੀਆਂ ਸਤਰਾਂ ਪੜ੍ਹੀ ਜਾਂਦਾ ਹੈ, ਉਹ ਹੁੰਗਾਰਾ ਭਰੀ ਜਾਂਦਾ ਹੈ ਕਿ ਹੁੰਗਾਰਾ ਚੂੰਕਿ ਉਹ ਭਰੀ ਜਾ ਰਹੀ ਹੈ ਤੇ ਉਹ ਸੁਣਾਈ ਜਾ ਰਿਹਾ ਹੈ, ਤੇ ਚਿੱਠੀ ਸੁਣਾਉਣ ਵਾਲਾ ਇਹ ਸੋਚੇ ਮੈਂ ਪੜ੍ਹੀ ਜਾਂਦਾ ਹੈ, ਹੁੰਗਾਰਾ ਭਰੀ ਜਾਂਦੀ ਹੈ, ਤੇ ਹੁਣ ਉਹ ਦਾਅਵਾ ਕਰੇ ਤੂੰ ਮੇਰੀ ਪਤਨੀ, ਮੈਂ ਤੇਰਾ ਪਤੀ, ਕਿਉਂਕਿ ਮੈਂ ਜੋ ਕੁਝ ਕਹਿੰਦਾ ਰਿਹਾ, ਬੋਲਦਾ ਰਿਹਾ, ਤੂੰ ਹੁੰਗਾਰਾ ਭਰਦੀ ਪਈ। ਚਿੱਠੀ ਪੜ੍ਹ ਕੇ ਸੁਣਾਉਣ ਵਾਲਾ ਅਗਰ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਠੱਗ ਨਹੀਂ ਹੈ, ਉਸ ਤੋਂ ਵੱਡਾ ਕੋਈ ਧੋਖੇਬਾਜ਼ ਨਹੀਂ ਹੈ। ਇਹ ਤੇ ਧੋਖਾ ਹੈ। ਮੈਂ ਕਿਹਾ ਤੁਸੀਂ ਧੋਖਾ ਪਏ ਕਰਦੇ ਹੋ, ਚਿੱਠੀ ਕਿਸੇ ਦੀ ਤੇ ਮਾਲਕ ਆਪ ਪਏ ਬਣਦੇ ਹੋ। ਇੱਥੇ ਤੇ ਗੁਰੂ ਨਾਨਕ ਵੀ ਮਾਲਕ ਨਹੀਂ ਬਣਦੇ, ਕਹਿੰਦੇ ਨੇ ਖਸਮ ਦੇ ਬੋਲ ਨੇ, ਮੇਰੇ ਬੋਲ ਹੀ ਨਹੀਂ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇੱਥੇ ਤੇ ਦਾਅਵਾ ਗੁਰੂ ਨਾਨਕ ਵੀ ਨਹੀਂ ਕਰਦੇ।